ਰਹੋ ਦਤ ਬੇਮਿਸਾ ਆਸਥਾਨੇ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸਿੱਖ ਧਰਮ ਵਿੱਚ ਗ੍ਰਸਥ ਜੀਵਨ ਨੂੰ ਸਭ ਤੋਂ ਉੱਤਮ ਮੰਨਿਆ ਗਿਆ ਹੈ ਇਸੇ ਲਈ ਸਾਰੇ ਗੁਰੂ ਸਹਿਬਾਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਤੋਂ ਇਲਾਵਾ ਗ੍ਰਸਥ ਜੀਵਨ ਵਿੱਚ ਵਿਚਰੇ ਹਨ ਗ੍ਰਸਥ ਜੀਵਨ ਭਾਵ ਵਿਆਹ ਮਨੁੱਖੀ ਜੀਵਨ ਦਾ ਮਹੱਤਵਪੂਰਨ ਅਤੇ ਜ਼ਰੂਰੀ ਅੰਗ ਹੈ ਅੱਜ ਅਸੀਂ ਆਪ ਜੀ ਨੂੰ ਸ੍ਰੀ ਗੁਰੂ ਤੇਗ ਪਾਹਾੜ ਜੀ ਅਤੇ ਮਾਤਾ ਗੁਜਰੀ ਜੀ ਦੇ ਵਿਆਹ ਦਾ ਵੱਡਮੁੱਲਾ ਇਤਿਹਾਸ ਦੱਸ ਰਹੇ ਹਾਂ ਸ੍ਰੀ ਗੁਰੂ ਤੇਗ ਪਾਹਾੜ ਜੀ ਦਾ ਸ਼ੁਭ ਵਿਆਹ ਬੀਬੀ ਗੁਜਰੀ ਜੀ ਨਾਲ ਹੋਇਆ ਸੀ ਪ੍ਰਿੰਸੀਪਲ ਸਤਪੀਰ ਸਿੰਘ ਪੁਸਤਕ ਇਤਿਜਨ ਕਰੀ ਵਿੱਚ ਲਿਖਦੇ ਹਨ ਕਿ ਨਥਾਣਾ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਆਏ ਤਾਂ ਉੱਥੇ ਹੀ ਭਾਈ ਲਾਲਚੰਦ ਤੇ ਮਾਤਾ ਬਿਸ਼ਨ ਕੌਰ ਜੀ ਦੀ ਸੁਪੁੱਤਰੀ ਬੀਬੀ ਗੁਜਰੀ ਜੀ ਦੇ ਨਾਲ ਗੁਰੂ ਤੇਗ ਪਹਾਦਰ ਜੀ ਦਾ ਰਿਸ਼ਤਾ ਪੱਕਾ ਹੋਇਆ ਸੀ ਮਾਰਚ 1632 ਇਸਵੀ ਵਿੱਚ ਸ਼ਾਦੀ ਕਰਤਾਰਪੁਰ ਵਿਖੇ ਹੋਈ ਸੀ ਕਰਤਾਰਪੁਰ ਵਿੱਚ ਵਿਆਹ ਦੀ ਰੌਣਕ ਅਪੂਰਵ ਸੀ ਇਤਿਹਾਸਕਾਰਾਂ ਅਨੁਸਾਰ ਜਿਸ ਵੇਲੇ ਸ੍ਰੀ ਗੁਰੂ ਤੇਗ ਪਹਾਦਰ ਜੀ ਦੀ ਬਰਾਤ ਟੁਕੀ ਤਾਂ ਉਹ ਨਜ਼ਾਰਾ ਬਹੁਤ ਹੀ ਅਲੌਕਿਕ ਸੀ ਕਰਤਾਰਪੁਰ ਵਿੱਚ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ ਜਦੋਂ ਮਿਲਣੀ ਦਾ ਸਮੇਂ ਆਇਆ ਤਾਂ ਭਾਈ ਲਾਲਚੰਦ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਸੀਸ ਨਿਵਾਇਆ ਗੁਰੂ ਸਾਹਿਬ ਨੇ ਉਹਨਾਂ ਨੂੰ ਘੁੱਟ ਕੇ ਛਾਤੀ ਨਾਲ ਲਗਾ ਕੇ ਤੇ ਸਤਿਕਾਰ ਦਿੱਤਾ ਗੁਜਰੀ ਜੀ ਪਰਮ ਸੁਸ਼ੀਲ ਮਿੱਠ ਬੋਲੜੇ ਮਨ ਦੇ ਕੋਮਲ ਅਤੇ ਦੁੱਖ ਵਿੱਚ ਸੁੱਖ ਮਨਾਉਣ ਵਾਲੇ ਸਨ ਸ਼ਹਦਤ ਬੇਮਿਸਾਲ ਸ੍ਰੀ ਗੁਰੂ ਤੇਗਪਾਹਾ ਜੀ ਤੇ ਬੀਬੀ ਗੁਜਰੀ ਜੀ ਦੀ ਜੋੜੀ ਬਹੁਤ ਹੀ ਸੁੰਦਰ ਤੇ ਸੁਭਾਗ ਜੋੜੀ ਸੀ ਜੋ ਵੀ ਜੋੜੀ ਦੇ ਇੱਕ ਵਾਰ ਦਰਸ਼ਨ ਕਰਦਾ ਦੇਖਦਾ ਹੀ ਰਹਿ ਜਾਂਦਾ ਆਨੰਦ ਕਾਰਜ ਉਪਰੰਤ ਭਾਈ ਲਾਲਚਨ ਜੀ ਨੇ ਆਪਣੀ ਬੱਚੀ ਨੂੰ ਪਤੀ ਦੀ ਹਰ ਸਮੇਂ ਸੇਵਾ ਕਰਨ ਦੀ ਹੀ ਸਿੱਖਿਆ ਦਿੱਤੀ ਆਪ ਜੀ ਨੇ ਆਪਣੇ ਗੁਰੂ ਪਤੀ ਤੇਗਪਾਹਾ ਜੀ ਦੀ ਰੱਜ ਕੇ ਸੇਵਾ ਕੀਤੀ ਬਾਬਾ ਬਕਾਲਾ ਵਿਖੇ ਨਿਵਾਸ ਕਰਦੇ ਆ ਜਦੋਂ ਸ੍ਰੀ ਗੁਰੂ ਤੇਗ ਪਹਾਦਰ ਜੀ ਪ੍ਰਭੂ ਚਰਨਾ ਵਿੱਚ ਲੀਨ ਰਹਿੰਦੇ ਤਾਂ ਆਪ ਜੀ ਵੀ ਸਾਰੇ ਦੁਨਿਆਵੀ ਸੁੱਖਾਂ ਦਾ ਤਿਆਗ ਕਰਕੇ ਆਪਣੇ ਪਤੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਆਪ ਜੀ ਹਮੇਸ਼ਾ ਗੁਰੂ ਪਤੀ ਦੇ ਨਾਲ ਵਿਚਰੇ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਪਾਇਆ ਜਿਸ ਵੇਲੇ ਸ੍ਰੀ ਗੁਰੂ ਤੇਗ ਪਹਾਦਰ ਜੀ ਦਾ ਧੜ ਤੋਂ ਜੁਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸੈ ਪਹੁੰਚੇ ਸਨ ਤਾ ਮਾਤਾ ਗੁਜਰੀ ਜੀ ਨੇ ਪ੍ਰਭੂ ਦਾ ਪਾਣਾ ਮੰਨਦਿਆਂ ਅਡੋਲ ਰਹਿ ਕੇ ਗੁਰੂ ਪਤੀ ਦੇ ਸੀਸ ਅੱਗੇ ਸਿਰ ਝੁਕਾ ਕੇ ਅਰਦਾਸ ਕੀਤੀ ਸੀ ਕਿ ਮੇਰੀ ਸਿੱਖੀ ਵੀ ਆਪ ਜੀ ਵਾਂਗ ਹੀ ਨਿਭ ਜਾਵੇ ਸ਼ਾਹਦਤ ਬੇਮਿਸਾਲ ਮਾਤਾ ਗੁਜਰੀ ਜੀ ਦੀ ਪਵਿੱਤਰ ਕੁਖ ਤੋਂ ਪਟਨਾ ਵਿਖੇ ਸ਼ਾਹੇ ਸ਼ਹਿਨशाह ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਚੋਜੀ ਪ੍ਰੀਤਮ ਤਨ ਤਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਗੁਰੂ ਪਤੀ ਸ੍ਰੀ ਗੁਰੂ ਤੇਗਪਾਹਾਦਰ ਜੀ ਦੇ ਉਪਦੇਸ਼ਾਂ ਨੂੰ ਆਪ ਜੀ ਨੇ ਆਪਣੇ ਜੀਵਨ ਵਿੱਚ ਨਾ ਸਿਰਫ ਧਾਰਨ ਕੀਤਾ ਸਗੋਂ ਉਹਨਾਂ ਦੀ ਸ਼ਹੀਦੀ ਉਪਰੰਤ ਆਪਣੇ ਸੁਪੁੱਤਰ ਅਤੇ ਪੋਤਰੀਆਂ ਨੂੰ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਤੋਰਿਆ ਮਾਤਾ ਗੁਜਰੀ ਜੀ ਇੱਕੋ ਇੱਕ ਅਜੇਹੇ ਗੁਰੂ ਮਹਿਲ ਹੋਏ ਹਨ ਜਿਨ੍ਹਾਂ ਦਾ ਪਤੀ ਸ਼ਹੀਦ ਜਿਨ੍ਹਾਂ ਦਾ ਸੁਪੁੱਤਰ ਸ਼ਹੀਦ ਜਿਨ੍ਹਾਂ ਦੇ 4 ਪੋਤਰੇ ਸ਼ਹੀਦ ਅਤੇ ਜੋ ਖੁਦ ਆਪ ਵੀ ਸ਼ਹੀਦ ਹੋਏ ਹਨ